ਹਾਏ ਮਾਰਤੀਆਂ, ਹਾਏ ਹਾਏ ਮਾਰਤੀਆਂ, ਹਾਏ ਮਾਰਤੀਆਂ, ਹਾਏ ਮਾਰਤੀਆਂ।
ਲੜਾਈ ਝਗੜੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਬਰਨਾਲਾ ਦੇ ਪਿੰਡ ਉਗੋਕੇ ਤੋਂ, ਜਿੱਥੇ ਦੋ ਧਿਰਾਂ ਦਰਮਿਆਨ ਭਿਆਨਕ ਝੜਪ ਹੋਈ ਹੈ। ਮਾਮਲਾ ਪਲਾਟ ਦੇ ਕਬਜ਼ੇ ਦਾ ਦੱਸਿਆ ਜਾ ਰਿਹਾ ਹੈ, ਜੋ ਇੰਨਾ ਗਰਮਾ ਗਿਆ ਕਿ ਜੰਮ ਕੇ ਡਾਂਗ ਸੋਟੇ ਚੱਲੇ। ਇਸ ਲੜਾਈ ਦਾ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਿਹਾ ਹੈ। viral video ਦੇ ਵਿੱਚ ਵਿਅਕਤੀ ਔਰਤਾਂ ਦੀ ਕੁੱਟਮਾਰ ਕਰਦੇ ਵਿਖਾਈ ਦੇ ਰਹੇ ਨੇ ਤੇ ਉੱਥੇ ਹੀ ਦੋ ਪੁਲਿਸ ਮੁਲਾਜ਼ਮ ਮਾਮਲੇ ਨੂੰ ਸ਼ਾਂਤ ਕਰਦੇ ਵਿਖਾਈ ਦੇ ਰਹੇ ਨੇ। ਇਸ ਲੜਾਈ ਵਿੱਚ ਇੱਕ ਧਿਰ ਦੇ ਤਿੰਨ ਵਿਅਕਤੀ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਦੋ ਨੂੰ ਤਪਾ ਮੰਡੀ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਦਕਿ ਇੱਕ ਮਹਿਲਾ ਦੀ ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ ਉਸ ਨੂੰ ਬਠਿੰਡਾ ਏਮਜ਼ ਰੈਫਰ ਕਰ ਦਿੱਤਾ ਗਿਆ ਹੈ। ਉੱਥੇ ਹੀ ਥਾਣਾ ਸ਼ੈਨਾ ਦੇ ਐਸਐਚਓ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਨੇ ਜ਼ਖਮੀਆਂ ਦੇ ਬਿਆਨ ਦਰਜ ਕਰ ਲਏ ਨੇ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਨੀ ਬੋਲੋ, ਹਾਏ ਮਾਰਤੀਆਂ।
ਗੱਲ ਜੀ ਕੱਲ੍ਹ ਨਾ ਉਹ ਚਾਲੀਆਂ ਗੱਡੀ ਆ ਰਹੇ ਸੀ ਵੀ, ਤੇ ਮੇਰੀ ਭਾਬੀ ਜਦੋਂ ਬਾਹਰ ਗਈ ਤੇ ਮੈਂ ਭਾਬੀ ਦੇ ਮਗਰ ਬਾਗੀ। ਉਹਨਾਂ ਨੇ ਜਦੋਂ ਮੇਰੀ ਭਾਬੀ ਨੂੰ ਢਾਹ ਲਿਆ, ਕੁੱਟਣ ਲੱਗ ਗਏ। ਜਦੋਂ ਮੈਂ ਉਹਨੂੰ ਛਡਾਉਣ ਲੱਗੀ, ਉਹਨਾਂ ਨੇ ਇੱਕ ਚਾਲੀ ਮੇਰੇ ਇੱਥੇ ਮਾਰੀ, ਬਾਕੀ ਮੇਰੀਆਂ ਲੱਤਾਂ ਹੀ ਲੱਤਾਂ ਕੁੱਟੀ ਗਏ। ਉਸ ਤੋਂ ਬਾਅਦ ਨਲਕੇ ਦੀ ਡੰਡੀ ਨਾਲ ਮੇਰੀਆਂ ਲੱਤਾਂ ਹੀ ਲੱਤਾਂ ਕੁੱਟੀਆਂ ਜੀ, ਐਡੀਆਂ ਐਡੀਆਂ ਲੱਤਾਂ ਹੋਈਆਂ ਪਈਆਂ। ਕੋਈ ਕਾਰਵਾਈ ਨਹੀਂ ਹੋਈ। ਅਸੀਂ ਪਹਿਲਾਂ ਫੋਨ ਕਰਿਆ ਸੀ ਪੁਲਿਸ ਨੂੰ। ਜਦੋਂ ਬਾਅਦ 'ਚ ਮੇਰੀ ਭਾਬੀ ਬੇਹੋਸ਼ ਹੋ ਗਈ, ਡਿੱਗ ਪਈ, ਉਹਦੇ ਢੂਈ ਦੇ ਮਣਕੇ ਕਹਿੰਦੇ ਟੁੱਟ ਗਏ। ਉਹਨੂੰ ਜਦੋਂ ਅਸੀਂ ਚੁੱਕ ਕੇ ਅੰਦਰ ਲਿਆਂਦਾ, ਪੁਲਿਸ ਵੀ ਉਦੋਂ ਆਈ ਹੈ। ਉਦੋਂ ਵੀ ਸਾਡੇ ਵਿਹੜੇ 'ਚ ਆ ਕੇ ਜੀ ਬਹੁਤ ਕੁਛ ਕੀਤਾ, ਡਲਿਆਂ ਨਾਲ ਸਾਡਾ ਵਿਹੜਾ ਭਰਤਾ, ਕੋਠਾ ਭਰ ਮੁੰਡੇ ਨੇ ਉਹਦੇ ਨੇ, ਅਤੇ ਸਾਰਾ ਸਾਡਾ ਕੋਠਾ ਭਰਤਾ ਜੀ ਡਲਿਆਂ ਨਾਲ। ਅਸੀਂ ਹੁਣ ਇਨਸਾਫ ਮੰਗਦੇ ਹਾਂ ਜੀ, ਸਾਨੂੰ ਖਤਰਾ ਹੈ ਉਹਨਾਂ ਤੋਂ।
ਤੇ ਇਹ ਜੀ ਜਿਹੜਾ ਥਾਂ ਸੀ, ਪਲਾਟ ਸੀ ਜੀ, ਸਾਡੀ ਜਗ੍ਹਾ 2003 ਦੀ ਲੈਤੀ ਹੋਈ ਹੈ ਜੀ ਉਹ ਜਗ੍ਹਾ ਮੇਰੇ ਤਾਏ ਕਿਆਂ ਤੋਂ, ਮਨਜੀਤ ਕੌਰ ਤੋਂ। ਇਹ ਮੇਰੇ ਤਾਏ ਦਾ ਮੁੰਡਾ ਜਿਹੜਾ ਲਖਵੀਰ ਸਿੰਘ ਤੇ ਇਹਦਾ ਮੁੰਡਾ ਉਹ 'ਤੇ ਕਬਜ਼ਾ ਕਰਨਾ ਚਾਹੁੰਦੇ ਸੀ ਜੀ, ਗੁਰਮੇਲ ਸਿੰਘ ਤੇ ਉਹਨਾਂ ਦੀ ਪਤਨੀ। ਉਹ ਮੇਰੇ ਘਰ ਦੇ ਗਏ ਕਹਿਣ ਵੀ ਤੁਸੀਂ ਵੀ ਭਾਈ ਜਦੋਂ ਪੁੱਛਿਆ ਨਹੀਂ ਸਾਥੋਂ ਵੀ ਤੁਸੀਂ ਇੱਧਰ ਹੋਣਾ ਕਰੋ, ਤਾਂ ਉਹਨਾਂ ਨੇ ਇੰਨੀ ਗੱਲ ਕਹਿਣ ਨਹੀਂ ਦਿੱਤੀ ਜੀ, ਉਹਨਾਂ ਨੂੰ ਕੁੱਟਿਆ ਮਾਰਿਆ। ਮਗਰੋਂ ਉਸ ਭੈਣ ਛਡਾਉਣ ਗਈ ਮੇਰੀ, ਉਹਨੂੰ ਵੀ ਵਿੱਚ ਹੀ ਢਾਲਿਆ। ਮਗਰੋਂ ਗਿਆ ਮੈਂ ਤਾਂ ਮਗਰੋਂ ਮੈਨੂੰ ਢਾਲਿਆ ਜੀ। ਤਿੰਨੇ ਜਣੇ ਸੀ, ਰਲੀ ਭੁਗਤ ਸੀ ਸਾਰਿਆਂ ਦੀ ਜੀ। ਨਾਲ ਤਿੰਨ ਜਣੇ ਹੋਰ ਸੀ, ਉਹ ਸਾਨੂੰ ਪਤਾ ਨਹੀਂ ਜੀ ਰਿਸ਼ਤੇਦਾਰ ਕਿ ਕੌਣ, ਪਹਿਲਾਂ ਕਦੇ ਦੇਖੇ ਨਹੀਂ ਸੀ। 6 ਜਣੇ ਸੀ ਜੀ।
ਕਿ ਕੀ ਕੀ ਕਿੰਨੇ ਕੁ ਕਿਵੇਂ ਕਿਵੇਂ ਕੁੱਟਿਆ, ਕੀ ਹਾਲਾਤ ਹੈ, ਕੀ ਗੱਲ ਹੈ ਜੀ?
ਇੱਕ ਤਾਂ ਉਹਨਾਂ ਕੋਲ ਨਲਕੇ ਦੀ ਡੰਡੀ ਸੀ ਜੀ, ਜਿਹੜੀਆਂ ਮੇਰੇ ਮਾਰੀਆਂ ਤੇ ਭੈਣ ਦੇ ਮਾਰੀਆਂ ਜੀ ਲੱਤਾਂ 'ਤੇ, ਅਤੇ ਹੋਰ ਟੰਬੇ ਸੀ ਜਿਹੜੇ ਬਾਲੇ ਚਾਲੀਆਂ ਹੁੰਦੀਆਂ।
ਮੈਂ ਕਮਾਲੂ ਪਿੰਡ ਦਾ ਜੀ, ਮੇਰੇ ਮਾਮਾ ਜੀ ਲੱਗਦੇ ਨੇ ਇਹ। ਮੈਂ ਉਹਨਾਂ ਦੇ ਦਵਾਈ ਫੜਾਉਣ ਗਿਆ ਸੀਗਾ ਇਹਨਾਂ ਦੀ। ਜਦੋਂ ਮੈਂ ਦੇਖਿਆ ਜਾਣ ਸਾਰ ਹੀ ਉੱਥੇ ਲੜਾਈ ਹੋਈ ਜਾਂਦੀ ਸੀਗੀ। ਜਦੋਂ ਮੈਂ ਇਹਨਾਂ ਦੇ ਘਰੇ ਗਿਆ, ਉੱਥੇ ਕੈਮਰੇ ਵਿੱਚ ਮੈਨੂੰ ਪਤਾ ਲੱਗ ਗਿਆ ਨਾ ਕੈਮਰੇ ਵੀ ਲੱਗੇ ਹੋਏ ਆ, ਸਾਰੀ ਵੀਡੀਓ ਆਈ ਹੋਈ ਆ। ਉੱਥੇ ਲੜਾਈ ਹੋ ਜਾਂਦੀ, ਬੇਰਹਿਮੀ ਨਾਲ ਇਹਨਾਂ ਨੂੰ ਕੁੱਟਿਆ ਜਾ ਰਿਹਾ ਸੀ। ਉੱਥੇ ਮੇਰੀ ਮਾਮੀ ਜੀ ਨੂੰ ਨੱਪ ਰਹੇ ਦੋ ਬੰਦੇ, ਬਹੁਤ ਹੀ ਬੇਰਹਿਮੀ ਨਾਲ ਕੁੱਟਿਆ ਜਾ ਰਿਹਾ ਸੀ ਉਹਨਾਂ ਨੂੰ। ਤਿੰਨ ਜਾਣੇ ਇੱਕ ਇੱਕ ਜਾਣੇ ਨੂੰ ਕੁੱਟਣ ਲੱਗੇ ਹੋਏ ਸੀਗੇ। ਸਾਰੇ ਲਾਈਵ ਵੀਡੀਓ ਸਾਡੇ ਕੋਲ ਪਈਆਂ। ਪੁਲਿਸ ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਿਹਾ ਜੀ ਸਾਡਾ।
ਕਿੰਨੀ ਕੁ ਸੱਟਾਂ ਵੱਜੀਆਂ ਉਹਨਾਂ ਦੇ?
ਬਹੁਤ ਜ਼ਿਆਦਾ ਸੱਟਾਂ ਜੀ, ਰੀੜ੍ਹ ਦੀ ਹੱਡੀ ਹਿੱਲੀ ਹੋਈ ਹੈ ਮੇਰੀ ਮਾਮੀ ਦੀ, ਉਹ ਐਵੇਂ ਦੇ ਵਿੱਚ ਦਾਖਲਾ, ਦੋ ਪੇਸ਼ੈਂਟ ਸਾਡੇ ਇੱਥੇ ਦਾਖਲਾ ਜੀ।
ਕੀ ਚਾਹੁੰਦੇ ਹੋ ਤੁਸੀਂ ਸਰਕਾਰ ਤੋਂ?
ਸਾਨੂੰ ਇਨਸਾਫ ਨਹੀਂ ਮਿਲ ਰਿਹਾ ਜੀ। ਪੁਲਿਸ ਗੇੜੇ ਮਾਰ ਜਾਂਦੀ ਆ ਕੇ ਹਸਪਤਾਲ ਦੇ ਵਿੱਚ ਆਏ, ਕੋਈ ਇਨਸਾਫ ਨਹੀਂ ਮਿਲ ਰਿਹਾ। ਕੱਲ੍ਹ ਪੁਲਿਸ ਨੂੰ 1 ਵਜੇ ਫੋਨ ਲਾਇਆ ਸੀ, ਉਦੋਂ ਆਏ ਨਹੀਂ ਮੌਕੇ 'ਤੇ। ਜਦੋਂ ਸਾਰੀ ਵਾਰਦਾਤ ਹੋ ਗਈ, ਇਹ ਤੋਂ ਬਾਅਦ ਆ ਗਏ। ਜਦੋਂ ਲੜਾਈ ਹੋ ਗਈ, ਸਾਰੀ ਕੁੱਟਮਾਰ ਹੋ ਗਈ, ਇਹ ਤੋਂ 1 ਮਿੰਟ ਦੇ ਅੰਦਰ ਪੁਲਿਸ ਆ ਗਈ। ਪਹਿਲਾਂ ਪੁਲਿਸ 1 ਮਿੰਟ ਜਦੋਂ ਫੋਨ ਲਾਇਆ ਸੀ 100 ਨੰਬਰ 'ਤੇ, ਉਦੋਂ ਆਇਆ ਨਹੀਂ ਕੋਈ ਵੀ ਉੱਥੇ ਜੀ।
ਅੱਜ ਆਈ ਸੀ ਪੁਲਿਸ?
ਅੱਜ ਆਈ ਸੀਗੀ। ਕੋਈ ਕਾਰਵਾਈ ਨਹੀਂ ਹੋ ਰਹੀ ਇਹਨਾਂ ਤੇ ਜੀ।
ਉਹ ਫੜੇ ਗਏ ਕਿ ਨਹੀਂ?
ਫੜੇ ਨਹੀਂ ਗਏ, ਉਹ ਸ਼ਰੇਆਮ ਘਰੇ ਫਿਰਦੇ ਆ, ਹਜੇ ਵੀ ਲਲਕਾਰੇ ਮਾਰਦੇ ਕੋਠੇ ਚੜ੍ਹ ਕੇ ਜੀ। ਸ਼ਰੇਆਮ ਹਜੇ ਵੀ ਲਲਕਾਰੇ ਮਾਰੀ ਜਾਂਦੇ ਕੋਠੇ ਤੇ।
ਇੱਟਾਂ ਵੀ ਮਾਰੀਆਂ ਉਹਨਾਂ ਨੇ?
ਹਾਂ, ਇੱਟਾਂ ਹੀ ਮਾਰੀਆਂ ਸ਼ਰੇਆਮ ਇੱਟਾਂ। ਲੜਾਈ ਹੋਣ ਤੋਂ ਬਾਅਦ ਵੀ ਹੱਥ ਨੇ ਵੀ ਇੱਟਾਂ ਮਾਰੀਆਂ ਜੀ।
ਇਹਨਾਂ ਦਾ ਨਾ ਕੋਈ ਦਰਖਾਸਤ ਚੱਲ ਰਹੀ ਸੀਗੀ ਜੀ ਆਪਣੇ ਗਲੀ ਦੇ ਲੜਾਈ ਝਗੜੇ ਸੰਬੰਧੀ। ਗਲੀ ਦੇ ਵਿੱਚ ਰੈਂਪ ਬਣਾਇਆ ਹੋਇਆ ਸੀਗਾ, ਗੁਰਪ੍ਰਤਾਪ ਅਤੇ ਲਖਵੀਰ ਪਾਰਟੀ ਦੇ ਦੋ ਧਿਰਾਂ ਦੀ ਆਪਸ 'ਚ ਲੜਾਈ ਚੱਲ ਰਹੀ ਸੀ। ਕੱਲ੍ਹ ਕਰੀਬ ਸ਼ਾਮ ਨੂੰ ਉੱਥੇ ਲੜਾਈ ਹੋਈ ਆ। ਸਾਨੂੰ ਜਿਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਮੌਕੇ 'ਤੇ। ਸਾਨੂੰ ਜਦੋਂ ਵੀ ਰੁਕਾ ਆਇਆ ਇਹਨਾਂ ਦੇ ਦਾਖਲ ਹੋਣ ਦਾ, ਵੀ ਤਿੰਨ ਬੰਦੇ ਇੱਥੇ ਦਾਖਲ ਹੋਏ ਨੇਗੇ ਤਪੇ ਹਸਪਤਾਲ ਦੇ ਵਿੱਚ, ਗੁਰਪ੍ਰਤਾਪ, ਉਹਦੀ ਭੈਣ ਅਤੇ ਉਹਦੇ ਘਰ ਵਾਲੀ ਸਰਬਜੀਤ ਕੌਰ। ਅਤੇ ਸਰਬਜੀਤ ਦੇ ਸੱਟ ਲੱਗੀ ਜ਼ਿਆਦਾ ਕਾਫੀ ਹੋਣ ਕਰਕੇ ਉਹਨੂੰ ਏਮਜ ਬਠਿੰਡੇ ਰੈਫਰ ਕਰ ਦਿੱਤਾ ਗਿਆ ਸੀਗਾ। ਉੱਥੇ ਅਸੀਂ ਆਪਣਾ ਆਈਓ ASI Balwinder ਬਿਆਨ ਲੈਣ ਗਿਆ ਹੋਇਆ, ਉਹਦੇ ਬਿਆਨ ਲਿਖ ਕੇ ਜੋ ਵੀ ਕਾਰਵਾਈ ਹੋਊਗੀ ਅਸੀਂ ਅਮਲ 'ਚ ਲਿਆਂਦੀ ਜਾਊਗੀ ਜੀ।
ਸਰ, ਉਹਨਾਂ ਵੱਲੋਂ ਕੋਈ ਗ੍ਰਿਫਤਾਰੀ ਜਾਂ ਕੋਈ ਕਾਰਵਾਈ, ਐਕਸ਼ਨ ਕੋਈ ਅਗਲਾ ਮੌਕੇ ਦੀ?
ਮੌਕੇ 'ਤੇ ਜਦੋਂ ਵੀ ਹੁਣ ਸਾਨੂੰ ਕੋਈ ਆਪਣਾ ਬਿਆਨ ਲਿਖ ਕੇ ਅਸੀਂ ਲੈ ਕੇ ਆਵਾਂਗੇ, ਉਸ ਆਧਾਰ 'ਤੇ ਹੀ ਅਗਲੀ ਬਣਦੀ ਕਾਰਵਾਈ ਕਰੀ ਜਾਊਗੀ। ਹਾਲੇ ਕੋਈ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹੈਗੀ।
ਫੁਟੇਜ ਵੀ ਦੇਖੀ ਜਾਊਗੀ?
ਹਾਂਜੀ, ਫੁਟੇਜ ਵਿਚਾਰੀ ਜਾਊਗੀ ਸਾਰੀ, ਤੱਥਾਂ ਦੇ ਆਧਾਰ 'ਤੇ ਜੋ ਵੀ ਹੋਊਗੀ ਅਗਲੀ ਬਣਦੀ ਕਾਰਵਾਈ ਕੀਤੀ ਜਾਊਗੀ।
ਇਹ ਸਰ, ਹੁਣ ਇਹ ਮਾਮਲਾ ਪਤਾ ਲੱਗਿਆ ਕਿ ਇਹ ਕਬਜ਼ੇ ਨੂੰ ਲੈ ਕੇ ਸੀ ਕੋਈ ਜੀ ਹੁਣ ਜਿਹੜਾ ਹੋਇਆ?
ਇਹਨਾਂ ਦਾ ਕੋਈ ਗਲੀ ਆ ਜੀ, ਉੱਥੇ ਗਲੀ ਦੇ ਵਿੱਚ ਸਿਰੇ 'ਤੇ ਜਿਹੜਾ ਘਰ ਆ ਗਿਆ ਇਹਦਾ ਲਖਵੀਰ ਦਾ ਹੈਗਾ, ਵਿਚਕਾਰ ਗੁਰਪ੍ਰਤਾਪ ਦਾ ਹੈਗਾ। ਉੱਥੇ ਰੈਂਪ ਬਣਾਇਆ ਸੀ ਕੋਈ ਪੁਰਾਣਾ, ਇਹਨਾਂ ਨੇ ਉੱਚਾ ਕਰਕੇ ਬਣਾ ਤਾ ਸੀਗਾ ਲਖਵੀਰ ਨੇ। ਉਸ ਸੰਬੰਧੀ ਇਹਨਾਂ ਦਾ ਆਪਸ 'ਚ ਲੜਾਈ ਝਗੜਾ ਚੱਲਦਾ ਸੀਗਾ। ਇਸ ਸੰਬੰਧੀ ਲਖਵੀਰ ਪਾਰਟੀ ਦੀ 107 51 ਵੀ ਕੀਤੀ ਹੋਈ ਆ ਅਸੀਂ ਨੇ। ਉਸੇ ਆਧਾਰ 'ਤੇ ਹੀ ਇਹਨਾਂ ਦਾ ਕੋਈ ਅੱਗੇ ਵਾਧਾ ਵਧਿਆ ਹੈਗਾ। ਇੱਕ ਉੱਥੇ ਨਾਲ ਪਲਾਟ ਹੈਗਾ, ਪਲਾਟ ਦਾ ਵੀ ਇਹਨਾਂ ਦਾ ਰੌਲਾ ਚੱਲ ਰਿਹਾ ਹੈਗਾ। ਉੱਥੇ ਕੋਈ ਗਲੀ 'ਤੇ ਪਲਾਸਟਰ ਪਲੂਸਟਰ ਕਰਨ ਲੱਗਿਆ ਸੀਗਾ ਲਖਵੀਰ, ਸਾਨੂੰ ਇਹ ਪਤਾ ਲੱਗਿਆ। ਵੈਸੇ ਪੜਤਾਲ ਕਰਦੇ ਹਾਂ ਅਸੀਂ ਅੱਗੇ ਕੀ ਹੈਗਾ।
ਸਰ, ਉਹਨਾਂ ਨੇ ਕਿਹਾ ਕਿ ਹਾਲਾਂਕਿ ਤੁਸੀਂ ਕਿਹਾ ਲੇਟ ਪੁਲਿਸ ਪਹੁੰਚੀ, ਪਰ ਮੌਕੇ ਤੇ ਵੀਡੀਓ ਜਿਹੜੀ ਵਾਇਰਲ ਹੋਈ ਉਹਦੇ ਵਿੱਚ ਪੁਲਿਸ ਮੁਲਾਜ਼ਮ ਵੀ ਪਹੁੰਚੇ ਹੋਏ ਨੇ।
ਉਹ ਨਹੀਂ, ਉਹਨਾਂ ਨੇ 100 ਨੰਬਰ 'ਤੇ ਕਾਲ ਕੀਤੀ ਹੈ ਜੀ। ਸਾਡੀ 100 ਨੰਬਰ ਪਾਰਟੀ ਗਈ ਸੀ ਉੱਥੇ, ਉਹ ਮੌਕੇ 'ਤੇ ਗਏ ਸੀਗੇ ਜ਼ਰੂਰ। ਅਤੇ ਜਿਹੜੀ ਵੀਡੀਓ ਆ ਗਈ, ਵੀਡੀਓ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਉਹ ਕੀ ਹੈ।